ਜੁਡੀਸ਼ਰੀ ਸਿਸਟਮ ਆਪਣੇ ਲਾਜ਼ ਨੂੰ ਰਿਸਪੈਕਟ ਨਹੀਂ ਕਰ ਰਿਹਾ, then how can they expect for us to respect that? ਖੁਦ ਆਪਣਾ ਕੰਟਰਾਡਿਕਟ ਕਿਉਂ ਕਰ ਰਹੇ ਹੋ?
ਅੱਜ ਤੁਸੀਂ ਉਹੀ ਡੌਗਸ ਦੀ 4, 5, 10 ਵੀਡੀਓਜ਼ ਦਿਖਾਤੀਆਂ ਕਿ ਇਹਨਾਂ ਨੇ ਵੱਢ ਲਿਆ ਸੜਕ ਤੇ ਕਿਸੇ ਨੂੰ ਤੁਰਦੇ ਹੋਏ। ਤੁਸੀਂ ਉਹ ਵੀਡੀਓਜ਼ ਕਿਉਂ ਨਹੀਂ ਦਿਖਾ ਰਹੇ ਜਿਹਦੇ 'ਚ ਉਹ ਬਚਾਉਂਦੇ ਨੇ? ਇਹ ਨੈਸ਼ਨਲ ਮੂਵਮੈਂਟ ਹੈ, ਇਹ ਬਹੁਤ ਵੱਡਾ ਸਿਸਟਮ ਫੇਲ ਹੋ ਗਿਆ ਹੈ। ਉਹ ਬੱਚੇ ਚੱਕੇ ਜਾ ਰਹੇ ਨੇ ਲੇਕਿਨ ਦੱਸੇ ਨਹੀਂ ਜਾ ਰਿਹਾ ਜਾ ਕਿੱਥੇ ਰਹੇ ਨੇ। ਇਹ ਤਾਂ ਦੱਸੋ ਲੈ ਕੇ ਕਿੱਥੇ ਜਾ ਰਹੇ ਹੋ?
ABC ਹੈ, ਗਲੋਬਲੀ ਐਕਸੈਪਟਡ ਹੈ। ਆਪਣੀ ਕੱਲੀ ਕੰਟਰੀ ਹੈ ਜਿੱਥੇ ਹੋ ਨਹੀਂ ਸਕਦਾ? ਕੱਲੀ ਆਪਣੀ ਕੰਟਰੀ ਸਾਰੇ ਸਿਰਫ ਐਨੀਮਲਸ ਨੇ ਜਿਨ੍ਹਾਂ ਦੇ ਇਸ਼ੂਜ਼ ਹੋ ਰਹੇ ਨੇ।
ਇਹਦੇ ਕਨਸੀਕੁਐਂਸਸ ਤੁਹਾਨੂੰ ਇਹ ਸੜਕਾਂ ਤੇ ਨਹੀਂ ਦਿਖ ਰਹੇ, ਇਹ ਪ੍ਰੈਕਟੀਕਲੀ ਦਿਖਣਗੇ। ਤੁਹਾਡੇ ਘਰਾਂ 'ਚ ਚੋਰੀਆਂ ਜਦੋਂ ਵਧਣਗੀਆਂ ਨਾ, ਤੁਸੀਂ ਆਪ ਦੇਖ ਲੈਣਾ, ਤੁਹਾਨੂੰ ਪਤਾ ਲੱਗ ਜੂਗਾ ਬਚਾਉਂਦਾ ਕੌਣ ਸੀ।
ਜਿੱਥੇ ਜ਼ੁਬਾਨਾਂ ਵਾਲਿਆਂ ਲਈ ਜਗ੍ਹਾ ਨਹੀਂ ਹੈਗੀ, ਉੱਥੇ ਬੇਜ਼ੁਬਾਨਾਂ ਲਈ ਜਗ੍ਹਾ ਨਹੀਂ ਹੋ ਸਕਦੀ। ਅਸੀਂ ਐਮਸੀਡੀ ਤੇ ਟਰਸਟ ਨਹੀਂ ਕਰ ਸਕਦੇ।
ਹਰ ਬੰਦੇ ਦੇ ਘਰ ਡੌਗ ਹੈਗਾ ਵਾ, ਡੌਗ ਤੋਂ ਬਿਨਾਂ ਕੋਈ ਸਿਕਿਉਰਿਟੀ ਨਹੀਂ ਹੈਗੀ, ਠੀਕ ਆ। ਇਸ ਕਰਕੇ ਡੌਗ ਨੂੰ ਹਟਾਉਣਾ ਇਹਦਾ ਇਹ ਹੱਲ ਨਹੀਂ ਹੈਗਾ।
ਇਦਾਂ ਪੋਸੀਬਲ ਨਹੀਂ ਹੈ ਪ੍ਰੈਕਟੀਕਲੀ। ਤੁਸੀਂ ਕੋਈ ਤਿਆਰੀ ਨਹੀਂ ਕੀਤੀ, ਤੁਸੀਂ ਕੋਈ ਪਹਿਲਾਂ ਸੋਲੂਸ਼ਨ ਨਹੀਂ ਕੀਤਾ, ਤੁਸੀਂ ਸਿੰਪਲ ਇੱਕ ਰੂਲ ਪਾਸ ਕਰਤਾ ਕਿ ਇਦਾਂ ਕਰ ਦੋ।
ਜਾਨਵਰਾਂ ਲਈ ਕੁਛ ਨਹੀਂ ਕਰ ਰਹੀ ਸਰਕਾਰ। ਦੇਖਦੀ ਹੈ ਬੇਜ਼ੁਬਾਨ ਨੇ, ਸਾਨੂੰ ਵੋਟ ਨਹੀਂ ਪਾ ਸਕਦੇ, ਇਹਨਾਂ ਦਾ ਕੀ ਹੈ, ਇਹਨਾਂ ਨੂੰ ਅਸੀਂ ਜੋ ਮਰਜ਼ੀ ਕਰੀਏ।
ਜਿੰਨੇ ਵੀ ਰੂਲ ਪਾਸ ਕੀਤਾ ਹੈ, ਮੇਰਾ ਸਿੰਪਲ ਜਿਹਾ ਇੱਕ ਚੈਲੰਜ ਹੈ, ਉਹਨੂੰ ਕਹੋ 30 ਦਿਨ ਉਹ ਡੌਗਸ ਦੇ ਨਾਲ ਰਹਿ ਕੇ ਦਿਖਾ ਦੇ ਉਸੇ ਸ਼ੈਲਟਰ ਹੋਮ ਚ, ਮੰਨ ਜਾਓ। 3 ਦਿਨ ਜੇ ਇੱਕ ਬੰਦਾ ਘਰੇ ਰਹਿ ਲਵੇ, ਉਹਨੂੰ ਬਾਹਰ ਨਿਕਲਣ ਦੀ ਨੌਬਤ ਆ ਜਾਂਦੀ ਹੈ ਕਿ ਮੈਂ ਘਰੇ ਮੈਨੂੰ ਸਫੋਕੇਸ਼ਨ ਹੋ ਰਹੀ ਹੈ, ਘੁੱਟ ਰਿਹਾ। ਉਹ ਡੌਗਸ ਨੂੰ ਤੁਸੀਂ ਇੱਕ ਤਰ੍ਹਾਂ ਨਾਲ ਲੌਕ ਹੀ ਕਰ ਰਹੇ ਹੋ।
ਡੌਗ ਲਵਰਸ ਨੂੰ, ਜੋ ਲੋਕ ਆਲਰੇਡੀ ਇਸ ਕੰਮ ਕਰ ਰਹੇ ਨੇ, ਉਹਨਾਂ ਨੂੰ ਬਿਠਾਣ ਇਸ ਸਮੱਸਿਆ ਦਾ ਹੱਲ ਹੋ ਸਕਦਾ। ਅਸੀਂ ਲੋਕ ਕੰਮ ਕਰ ਰਹੇ ਹਾਂ।
ਸਾਨੂੰ ਸਿਰਫ ਜਗ੍ਹਾ ਦੇਣ, ਅਸੀਂ ਦੱਸ ਦਾਂਗੇ ਕਿ ਮੈਨੇਜਮੈਂਟ ਕਿੱਦਾਂ ਹੁੰਦੀ ਹੈ, ਕਿਉਂਕਿ ਦਿਨ ਦੇ ਵਿੱਚ ਅਸੀਂ 50-50 ਡੌਗ ਚੱਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਹੁਣੇ ਮੌਜੂਦ ਹਾਂ Ludhiana ਕਿਪਸ ਮਾਰਕੀਟ ਦੇ ਵਿੱਚ। ਦੱਸ ਦਈਏ ਕਿ 11 ਅਗਸਤ ਨੂੰ ਐਸਸੀ ਦੇ ਵੱਲੋਂ ਆਰਡਰ ਦਿੱਤੇ ਜਾਂਦੇ ਨੇ ਕਿ ਜਿਹੜੇ ਸਟ੍ਰੇ ਡੌਗਸ ਨੇ ਦਿੱਲੀ ਐਨਸੀਆਰ ਦੇ ਵਿੱਚ, ਉਹਨਾਂ ਨੂੰ ਕੈਪਚਰ ਕਰਕੇ, ਰੀਲੋਕੇਟ ਕਰਕੇ ਜਿਹੜਾ ਹੈ ਉਹਨਾਂ ਨੂੰ ਸ਼ੈਲਟਰ ਤੱਕ ਪਹੁੰਚਾ ਦਿੱਤਾ ਜਾਵੇ। 8 ਵੀਕ ਦਾ ਜਿਹੜਾ ਹੈ ਐਮਸੀਡੀ ਨੂੰ ਸਮਾਂ ਦਿੱਤਾ ਜਾਂਦਾ ਹੈ ਤੇ ਗੱਲਬਾਤ ਕਰਨ ਦੇ ਲਈ Ludhiana ਦੇ ਵਿੱਚ ਜਿਹੜੇ ਡੌਗਸ ਲਵਰ ਨੇ ਸੜਕਾਂ ਦੇ ਉਤਰੇ ਹੋਏ ਨੇ, ਗੱਲਬਾਤ ਕਰਦੇ। ਮੈਮ, ਸੜਕਾਂ ਤੇ ਉਤਰੇ ਹੋ, ਕਾਰਨ ਕੀ ਹੈ?
ਸੁਪਰੀਮ ਕੋਰਟ ਜੀ ਰੂਲਿੰਗ ਪਾਸ ਹੋਣ ਜਾ ਰਹੀ ਹੈ ਕਿ ਜਿੰਨੇ ਵੀ ਸਟਰੀਟ ਡੌਗਸ ਨੇ ਉਹਨਾਂ ਨੂੰ ਚੱਕਿਆ ਜਾਏ, ਉਹਦਾ ਵਿਰੋਧ ਕਰਨ ਲਈ ਅਸੀਂ ਖੜੇ ਹਾਂ ਜੋ ਦਿੱਲੀ 'ਚ ਹੋ ਰਿਹਾ ਹੈ।
ਦੇਸ਼ ਦੀ ਸਰਵ ਉੱਚ ਅਦਾਲਤ ਤੋਂ ਅਸੀਂ ਇਹ ਬਿਲਕੁਲ ਐਕਸਪੈਕਟ ਨਹੀਂ ਕਰਦੇ ਕਿ ਉਹ ਐਦਾਂ ਦਾ ਬਚਕਾਨਾ ਡਿਸੀਜਨ ਲੈ ਲੇਗੀ ਬਿਨਾਂ ਸੋਚੇ ਸਮਝੇ। ਡੌਗ ਲਵਰਸ ਨੂੰ, ਜੋ ਲੋਕ ਆਲਰੇਡੀ ਇਸ ਕੰਮ ਕਰ ਰਹੇ ਨੇ, ਉਹਨਾਂ ਨੂੰ ਬਿਠਾਣ ਇਸ ਸਮੱਸਿਆ ਦਾ ਹੱਲ ਹੋ ਸਕਦਾ। ਅਸੀਂ ਲੋਕ ਕੰਮ ਕਰ ਰਹੇ ਹਾਂ ਪ੍ਰਾਈਵੇਟ ਤੌਰ ਤੇ, ਫਾਈਨੈਂਸ਼ੀਅਲੀ ਆਪਣੇ ਤੌਰ ਤੇ ਕਰ ਰਹੇ ਹਾਂ। ਸਾਡੀ ਹੈਲਪ ਗਵਰਨਮੈਂਟ ਕਰੇ, ਅਸੀਂ ਤਿਆਰ ਹਾਂ। ਬੱਚਿਆਂ ਨੂੰ ਸਾਨੂੰ ਜਗ੍ਹਾ ਦੇਵੇ, ਉਹਨਾਂ ਕੋਲ ਜਗ੍ਹਾ ਹੈ। ਕੀ ਸਰਕਾਰੀ ਹਸਪੀਟਲ ਕਾਮਯਾਬ ਨੇ? ਕੀ ਸਰਕਾਰੀ ਹਸਪੀਟਲ ਸਕੂਲ ਕਾਮਯਾਬ ਨੇ? ਕੀ ਸਰਕਾਰੀ ਕੋਈ ਵੀ ਆਰਗੇਨਾਈਜੇਸ਼ਨ ਕਾਮਯਾਬ ਹੈ? ਜਿੱਥੇ ਜ਼ੁਬਾਨਾਂ ਵਾਲਿਆਂ ਲਈ ਜਗ੍ਹਾ ਨਹੀਂ ਹੈਗੀ, ਉੱਥੇ ਬੇਜ਼ੁਬਾਨਾਂ ਲਈ ਜਗ੍ਹਾ ਨਹੀਂ ਹੋ ਸਕਦੀ। ਅਸੀਂ ਐਮਸੀਡੀ ਤੇ ਟਰਸਟ ਨਹੀਂ ਕਰ ਸਕਦੇ।
ਦਾ ਜਿਹੜਾ ਸਮਾਂ ਦਿੱਤਾ ਜਾਂਦਾ ਐਮਸੀਡੀ ਨੂੰ ਕਿ ਰਿਲੋਕੇਟ ਕਰਕੇ ਉਹਨਾਂ ਨੂੰ ਸ਼ੈਲਟਰ ਤੱਕ ਪਹੁੰਚਾ ਦਿੱਤਾ ਜਾਵੇ, ਸ਼ੈਲਟਰ ਤੱਕ ਪਹੁੰਚਾ ਰਹੇ ਨੇ, ਫਿਰ ਐਨੀਮਲਸ ਲਵਰ ਨੂੰ ਪਰੇਸ਼ਾਨੀ ਕੀ? ਉਹੀ ਕੰਮ ਤਾਂ ਤੁਸੀਂ
ਹੈਗੇ ਹੀ ਹੈ।
ਸ਼ੈਲਟਰ ਹੈਗੇ ਕਿੱਥੇ ਨੇ?
ਸ਼ੈਲਟਰ ਹੈ ਹੀ ਨਹੀਂ ਹੈ। ਇੱਕ ਮਿੰਟ ਯਾਰ।
ਸਾਨੂੰ ਸ਼ੈਲਟਰ ਦੇਣ, ਅਸੀਂ ਬੰਦਿਆਂ ਦੀ ਸੈਲਰੀ ਅਸੀਂ ਖੁਦ ਦੇਵਾਂਗੇ ਔਰ ਉਹਨਾਂ ਦੇ ਟ੍ਰੀਟਮੈਂਟ ਦਾ ਖਰਚਾ ਅਸੀਂ ਆਪ ਕਰਾਂਗੇ। ਸੁਣ ਲਓ, ਸਾਨੂੰ ਸਿਰਫ ਜਗ੍ਹਾ ਦੇਣ, ਅਸੀਂ ਦੱਸ ਦਾਂਗੇ ਕਿ ਮੈਨੇਜਮੈਂਟ ਕਿੱਦਾਂ ਹੁੰਦੀ ਹੈ, ਕਿਉਂਕਿ ਦਿਨ ਦੇ ਵਿੱਚ ਅਸੀਂ 50-50 ਡੌਗ ਚੱਕਦੇ ਹਾਂ, ਜਿਨ੍ਹਾਂ ਦਾ ਖਰਚਾ ਅਸੀਂ ਸਾਰੇ ਮੈਂਬਰ ਆਪਣੀ ਜੇਬ ਚੋਂ ਕਰਦੇ ਹਾਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਪੁੱਛੋ, ਬੋਲਣ ਸੁਣੋ, ਐਦਾਂ ਵਾ, ਇੱਕ ਮਿੰਟ, ਐਦਾਂ ਵਾ, ਐਦਾਂ ਵਾ, ਸੁਣੋ ਇੱਕ ਮਿੰਟ।
ਨੋ ਡੋਨੇਸ਼ਨ।
ਹਰ ਹਰ ਕੋਠੀ ਦੇ ਅੰਦਰ ਡੌਗ ਹੈਗਾ ਵਾ। ਡੌਗ ਦੇ ਸਿਰ ਤੇ ਜਦੋਂ ਕੋਠੀ ਛੱਡ ਕੇ ਜਾਂਦੇ ਆ, ਠੀਕ ਆ, ਡੌਗ ਦੇ ਸਿਰ ਤੇ ਹਰ ਪੁਲਿਸ ਆਫੀਸਰ ਕੋਲ ਡੌਗ ਆ, ਹਰ ਆਫੀਸਰ ਦੇ ਘਰ ਡੌਗ ਹੈਗਾ ਵਾ, ਹੈਗਾ ਨਾ? ਪੁਲਿਸ ਦੇ ਘਰ, ਹਰ ਬੰਦੇ ਦੇ ਘਰ ਡੌਗ ਹੈਗਾ ਵਾ। ਡੌਗ ਤੋਂ ਬਿਨਾਂ ਕੋਈ ਸਿਕਿਉਰਿਟੀ ਨਹੀਂ ਹੈਗੀ, ਠੀਕ ਆ? ਇਸ ਕਰਕੇ ਡੌਗ ਨੂੰ ਹਟਾਣਾ ਇਹਦਾ ਇਹ ਹੱਲ ਨਹੀਂ ਹੈਗਾ। ਡੌਗ ਨੂੰ ਕਿੱਦਾਂ ਮੈਨੇਜ ਕਰਨਾ, ਇਹਨੂੰ ਮੈਨੇਜ ਕਰੋ। ਅਸੀਂ ਕਹਿੰਦੇ ਇਹਨੂੰ ਮੈਨੇਜ ਕਰੋ, ਹਟਾਓ ਨਾ ਕਿਸੇ ਚੀਜ਼ ਨੂੰ, ਠੀਕ ਹੈ ਜੀ?
ਮੈਮ,
ਓਕੇ।
ਸਰ, ਕਿੱਦਾਂ ਦੇਖਦੇ ਹੋ? ਤੁਸੀਂ ਵੀ ਸਮਾਜ ਸੇਵੀ ਹੋ, ਆਮ ਤੌਰ ਤੇ ਅਸੀਂ ਤੁਹਾਨੂੰ ਸੋਸ਼ਲ ਮੀਡੀਆ ਤੇ ਵੀ ਦੇਖਦੇ ਹਾਂ। ਕਿਤੇ ਨਾ ਕਿਤੇ ਇੱਕ ਨਿਊਜ਼ਪੇਪਰ ਨੂੰ ਆਧਾਰ ਮੰਨ ਕੇ ਜਿਹੜਾ ਹੈ ਐਸਸੀ ਵੱਲੋਂ ਇਹ ਫੈਸਲਾ ਲਿੱਤਾ ਜਾਂਦਾ ਹੈ।
ਦੇਖੋ, ਪ੍ਰੈਕਟੀਕਲ ਮੈਂ ਗੱਲ ਕਰਾਂਗਾ, ਬੜਾ ਸਿੰਪਲ ਜੀ ਗੱਲ ਹੈ। ਜਿੰਨੇ ਵੀ ਇਹ ਮਤਾ ਪਾਸ ਕਰਤਾ ਕਿ ਇਹ ਰੀਲੋਕੇਸ਼ਨ ਕੀਤੀ ਜਾਵੇ, ਉਹੀ ਬੰਦਾ, ਠੀਕ ਹੈ, ਉਹ ਵੀ ਰੱਬ ਦਾ ਹੀ ਇਨਸਾਨ ਹੈ, ਭੇਜਿਆ ਤਾਂ ਉਹਨੇ ਹੀ ਹੈ।
ਜੀ।
ਉਹ ਬੰਦਾ ਜਿਹੜੇ ਸ਼ੈਲਟਰ ਹੋਮ ਦੀ ਗੱਲ ਕੀਤੀ ਜਾ ਰਹੀ ਹੈ ਨਾ, ਉਹ ਸ਼ੈਲਟਰ ਹੋਮ 'ਚ ਉਹੀ ਡੌਗਸ ਦੇ ਨਾਲ 30 ਦਿਨ ਲਈ ਰਹਿ ਕੇ ਦਿਖਾ ਦੇ। ਜੇ ਉਹ ਇੱਕ ਮਹੀਨਾ 30 ਦਿਨ ਲਈ ਉਹੀ ਸ਼ੈਲਟਰ ਹੋਮਸ ਤੋਂ ਡੌਗਸ ਦੇ ਨਾਲ ਰਹਿ ਕੇ ਦਿਖਾ ਦੇਗਾ ਨਾ, ਮੰਨ ਜਾਵਾਂਗੇ ਕਿ ਉਹ ਡੌਗਸ ਵੀ ਉੱਥੇ ਰਹਿ ਸਕਦੇ ਆ। ਇਦਾਂ ਪੋਸੀਬਲ ਨਹੀਂ ਹੈ ਪ੍ਰੈਕਟੀਕਲੀ। ਤੁਸੀਂ ਕੋਈ ਤਿਆਰੀ ਨਹੀਂ ਕੀਤੀ, ਤੁਸੀਂ ਕੋਈ ਪਹਿਲਾਂ ਸੋਲੂਸ਼ਨ ਨਹੀਂ ਕੀਤਾ, ਤੁਸੀਂ ਸਿੰਪਲ ਇੱਕ ਰੂਲ ਪਾਸ ਕਰਤਾ ਕਿ ਇਦਾਂ ਕਰ ਦੋ। ਅਰੇ ਉਹਨਾਂ ਨੂੰ ਆਜ਼ਾਦੀ ਚਾਹੀਦੀ ਹੈ। ਹਰ ਇਨਸਾਨ, ਸੁਣੋ, ਹਰ ਇਨਸਾਨ ਆਜ਼ਾਦੀ ਭਾਲਦਾ ਹੈ ਕਿ ਅਸੀਂ ਘਰ 'ਚ ਰਹਿ ਸਕਦੇ ਹਾਂ।
ਬੀਤੇ ਦਿਨ
ਜ਼ਿਆਦਾ ਦਿਨ ਅਸੀਂ ਘਰ 'ਚ ਨਹੀਂ ਰਹਿ ਸਕਦੇ ਨਾ। 3 ਦਿਨ ਜੇ ਇੱਕ ਬੰਦਾ ਘਰੇ ਰਹਿ ਲਵੇ, ਉਹਨੂੰ ਬਾਹਰ ਨਿਕਲਣ ਦੀ ਨੌਬਤ ਆ ਜਾਂਦੀ ਹੈ ਕਿ ਮੈਂ ਘਰੇ ਮੈਨੂੰ ਸਫੋਕੇਸ਼ਨ ਹੋ ਰਹੀ ਹੈ, ਘੁੱਟ ਰਿਹਾ। ਉਹ ਡੌਗਸ ਨੂੰ ਤੁਸੀਂ ਇੱਕ ਤਰ੍ਹਾਂ ਨਾਲ ਲੌਕ ਹੀ ਕਰ ਰਹੇ ਹੋ, ਉਹ ਬੇਜ਼ੁਬਾਨ ਹੈ।
ਜੇਲ੍ਹ ਚ ਕਰ ਰਹੇ ਹੋ।
ਅਸੀਂ ਤਾਂ ਫੇਰ ਆਪਣਾ ਮੀਡੀਆ ਦੇ ਅੱਗੇ ਰੱਖ ਲਵਾਂਗੇ। ਤੁਸੀਂ ਕਦੀ ਡੌਗ ਦਾ ਇੰਟਰਵਿਊ ਲਿਆ?
ਬੀਤੇ ਦਿਨ ਜੀ
ਸੁਣੋ, ਡੌਗ ਦਾ ਇੰਟਰਵਿਊ ਲਿਆ ਤੁਸੀਂ ਕਦੀ ਕਿਸੇ ਡੌਗ ਕੋਲ ਜਾ ਕੇ?
ਉਹ ਕਿਹਨੂੰ ਬੇਜ਼ੁਬਾਨ ਨੇ ਨਾ ਸਰ, ਉਹ ਕਿਹਨੂੰ ਕਹਿਣਗੇ?
ਉਹ ਬੇਜ਼ੁਬਾਨ ਹੈ ਨਾ। ਹੁਣ ਉਹ ਬੇਜ਼ੁਬਾਨਾਂ ਦੀ ਜ਼ੁਬਾਨ ਕੌਣ ਹੈ?
ਸਾਡੀ ਜ਼ੁਬਾਨ ਸਮਝਦੇ ਆ।
ਅਸੀਂ ਲੋਕ। ਅਸੀਂ ਉਹਨਾਂ ਦੀ ਜ਼ੁਬਾਨ ਆ, ਉਹਨਾਂ ਕਰਕੇ ਸੜਕਾਂ ਤੇ ਉਤਰੇ ਆ। ਇਸ ਜਿਹੜਾ ਵੀ ਰੂਲ ਪਾਸ ਹੋਇਆ, ਇਹ ਸਹੀ ਨਹੀਂ ਹੈ। ਇਹਦੀ ਪ੍ਰੋਬਲਮ ਬਹੁਤ ਜ਼ਿਆਦਾ ਆਉਣ ਵਾਲੀ ਹੈ। ਇਹਦੇ ਕਨਸੀਕੁਐਂਸਸ ਤੁਹਾਨੂੰ ਇਹ ਸੜਕਾਂ ਤੇ ਨਹੀਂ ਦਿਖ ਰਹੇ, ਇਹ ਪ੍ਰੈਕਟੀਕਲੀ ਦਿਖਣਗੇ। ਤੁਹਾਡੇ ਘਰਾਂ 'ਚ ਚੋਰੀਆਂ ਜਦੋਂ ਵਧਣਗੀਆਂ ਨਾ, ਤੁਸੀਂ ਆਪ ਦੇਖ ਲੈਣਾ, ਤੁਹਾਨੂੰ ਪਤਾ ਲੱਗ ਜੂਗਾ ਬਚਾਉਂਦਾ ਕੌਣ ਸੀ। ਅੱਜ ਤੁਸੀਂ ਉਹੀ ਡੌਗਸ ਦੀ 4, 5, 10 ਵੀਡੀਓਜ਼ ਦਿਖਾਤੀਆਂ ਕਿ ਇਹਨਾਂ ਨੇ ਵੱਢ ਲਿਆ ਸੜਕ ਤੇ ਕਿਸੇ ਨੂੰ ਤੁਰਦੇ ਹੋਏ। ਤੁਸੀਂ ਉਹ ਵੀਡੀਓਜ਼ ਕਿਉਂ ਨਹੀਂ ਦਿਖਾ ਰਹੇ ਜਿਹਦੇ 'ਚ ਉਹ ਬਚਾਉਂਦੇ ਨੇ, ਜਿਹਦੇ 'ਚ ਉਹੀ ਡੌਗ, ਮੈਮ, ਜਿਹਦੇ 'ਚ ਉਹੀ ਡੌਗ ਤੁਹਾਡੇ ਬੱਚਿਆਂ ਨੂੰ ਬਚਾ ਰਿਹਾ? ਬਾਹਰ ਵਾਲਾ ਕੋਈ ਆਂਦਾ ਹੈ, ਹੈਨਾ, ਉਹ ਵੀਡੀਓ ਕਿੱਥੇ ਨੇ? ਉਹ ਵੀਡੀਓ ਕੋਈ ਨਹੀਂ ਦਿਖਾ ਰਿਹਾ। ਉਹੀ ਡੌਗ ਦੇਖੋ, ਉਹੀ ਡੌਗ ਤੁਹਾਨੂੰ ਪਾਣੀ 'ਚ ਡੁੱਬਦਾ 1 ਸਾਲ ਦਾ ਬੱਚਾ, ਉਹ ਵੀਡੀਓ ਵੀ ਵਾਇਰਲ ਹੋਈ ਹੈ, ਉਹਨੂੰ ਕੱਢ ਕੇ ਲਿਆ ਰਿਹਾ।
ਪ੍ਰੋਟੈਸਟ ਕਰਨ ਤੋਂ ਵੀ ਰੋਕਿਆ ਜਾ ਰਿਹਾ ਸੀ।
ਉਹੀ ਸਟ੍ਰੇ ਡੌਗ, ਉਹੀ ਸਟ੍ਰੇ ਡੌਗ ਤੁਹਾਡੇ ਬੱਚਿਆਂ ਨੂੰ ਉਹ ਜਗ੍ਹਾਵਾਂ ਤੋਂ ਬਚਾ ਰਿਹਾ ਜਿੱਥੇ ਉਹਨਾਂ ਨੂੰ, ਮਤਲਬ ਸਾਨੂੰ ਸਾਡੇ ਘਰ ਦੇ ਬਾਹਰ ਸਟ੍ਰੇ ਡੌਗ ਹੈ ਨਾ, ਸਾਨੂੰ ਪਤਾ ਸਾਡੇ ਬੱਚੇ ਸੇਫ ਹੈ, ਸਾਡੇ ਬੱਚੇ ਸੇਫ ਹੈ। ਬਟ ਉਹ ਲੋਕ ਜਿਹੜੇ ਕਿ ਕਹਿੰਦੇ ਨਾ 50%, ਉਹੀ ਗੱਲ, 50% ਲੋਕਾਂ ਦੇ ਦਰਬਾਰ, ਰੱਬ ਦੇ ਦਰਬਾਰ 'ਚ ਲੋਕ ਪੋਜ਼ਿਟਿਵ ਤੇ 50% ਨੈਗੇਟਿਵ। ਉਹ 50% ਨੈਗੇਟਿਵ ਲੋਕ ਜਿਹੜੇ ਪਿਆਰ ਹੀ ਨਹੀਂ ਕਰਦੇ, ਜਿਨ੍ਹਾਂ ਤੋਂ ਇਨਸਾਨੀਅਤ ਹੀ ਨਹੀਂ ਹੈ, ਉਹ ਤਾਂ ਇਹੀ ਬੋਲਣਗੇ ਨਾ।
ਇਨਸਾਨੀਅਤ ਨਹੀਂ। 79ਵਾਂ ਆਜ਼ਾਦੀ ਦਿਹਾੜਾ ਅਸੀਂ ਕੱਲ ਮਨਾਇਆ ਤੇ ਆਜ਼ਾਦੀ ਤੋਂ ਪਹਿਲਾਂ ਅਜਿਹਾ ਫੈਸਲਾ,
ਕਾਹਦੀ ਆਜ਼ਾਦੀ? ਕਾਹਦੀ ਆਜ਼ਾਦੀ? ਕਾਹਦੀ ਆਜ਼ਾਦੀ? ਆਜ਼ਾਦੀ ਅਸੀਂ ਜਿਹੜੇ ਇੰਨੇ ਸਾਲ, 80 ਸਾਲ ਪਹਿਲਾਂ ਆਜ਼ਾਦੀ ਲੈ ਲਈ। ਅਸੀਂ ਕਹਿੰਦੇ ਹਾਂ 79ਵਾਂ, ਇੱਕ ਸੈਕਿੰਡ ਮੈਮ, 79 ਇਅਰਸ ਹੋ ਗਏ ਆਜ਼ਾਦੀ ਨੂੰ, ਅੱਜ ਵੀ ਅਸੀਂ ਮੂਵਮੈਂਟ ਤੇ ਉਤਰੇ ਆ, ਅੱਜ ਵੀ ਸੜਕਾਂ ਤੇ ਉਤਰੇ ਆ, ਉਹ ਕਾਹਦੀ ਆਜ਼ਾਦੀ?
ਤੇ ਮੂਵਮੈਂਟ ਦੀ ਗੱਲ ਕਰ ਰਹੇ ਹੋ, ਦਿੱਲੀ ਇਸ ਫੈਸਲੇ ਤੋਂ ਬਾਅਦ ਜਦ ਐਨੀਮਲ ਲਵਰਸ ਸੜਕਾਂ ਤੇ ਆਉਂਦੇ ਨੇ ਤਾਂ ਉਸ ਵੇਲੇ ਕਿਹਾ ਜਾਂਦਾ ਹੈ ਤਾਂ ਜਿਹੜੀ BNS ਦੀ 163 ਧਾਰਾ ਲੱਗੀ ਹੋਈ ਹੈ, ਤੁਸੀਂ ਪ੍ਰੋਟੈਸਟ ਨਹੀਂ ਕਰ ਸਕਦੇ ਹੋ, ਕਿਸੇ ਸੇਫ ਸਪੇਸ ਤੇ ਜਾ ਕੇ ਤੁਸੀਂ ਕਰੋ।
ਗੱਲ ਦੇਖੋ, ਸਰਕਾਰ ਹੈ, ਸਰਕਾਰ ਵਿੱਚ ਇੱਕ ਸਿੰਪਲ ਜਿਹਾ ਉਹਨਾਂ ਨੇ ਇੱਕ ਰੂਲ ਬਣਾਤਾ ਕਿ ਜੋ ਅਸੀਂ ਪਾਸ ਕਰਤਾ ਉਹ ਸਹੀ ਹੈ। ਅਰੇ ਯਾਰ, ਅਸੀਂ ਤੁਹਾਡੇ ਹਰ ਰੂਲ ਦੇ ਨਾਲ ਖੜਾਂਗੇ, ਤੁਸੀਂ ਸੋਲੂਸ਼ਨ ਤਾਂ ਦੇ ਦਿਓ।
ਕੀ ਲੱਗਦਾ ਹੈ MCD ਨਾਕਾਮਯਾਬੀ?
MCD ਕੀ ਇਹ ਸਿਸਟਮ ਫੇਲਿਅਰ ਹੈ, ਲਿਟਰਲੀ ਸਿਸਟਮ ਫੇਲਿਅਰ ਹੈ। ਅਸੀਂ ਦਿੱਲੀ ਦੇ ਲੋਕਾਂ ਦੇ ਨਾਲ, ਅਸੀਂ ਦਿੱਲੀ ਦੇ ਨਾਲ ਤਾਂ ਹੀ ਖੜੇ ਹਾਂ ਕਿਉਂਕਿ ਇਹ ਨੈਸ਼ਨਲ ਮੂਵਮੈਂਟ ਹੈ। ਇਹ ਬਹੁਤ ਵੱਡਾ ਸਿਸਟਮ ਫੇਲ ਹੋ ਗਿਆ ਹੈ। ਉਹ ਬੱਚੇ ਚੱਕੇ ਜਾ ਰਹੇ ਨੇ ਲੇਕਿਨ ਦੱਸਿਆ ਨਹੀਂ ਜਾ ਰਿਹਾ ਜਾ ਕਿੱਥੇ ਰਹੇ ਨੇ।
ਸਰ,
ਇਹ ਤਾਂ ਦੱਸੋ ਲੈ ਕੇ ਕਿੱਥੇ ਜਾ ਰਹੇ ਹੋ?
ਸੋਸ਼ਲ ਮੀਡੀਆ ਤੇ ਕਈ ਵੀਡੀਓ।
ਉੱਥੇ ਦੇਖੋ ਨਿਊਜ਼ ਵਿੱਚ ਆ ਗਿਆ 700 ਕੁੱਤੇ ਚੱਕੇ ਗਏ, ਠੀਕ ਹੈ, ਉਹ 700 ਡੌਗਸ ਗਏ ਕਿੱਥੇ?
ਸਰ, ਇੱਕ ਸਵਾਲ ਇਹ ਵੀ ਹੈ, ਜਦ ਉਹਨਾਂ ਨੈਟਸ ਦੇ ਨਾਲ ਉਹਨਾਂ ਨੂੰ ਕੈਪਚਰ ਕੀਤਾ ਜਾਂਦਾ, ਉਹਨਾਂ ਦੀ ਸਮੈਲ ਇੰਨੀ ਕੁ ਭੈੜੀ ਹੁੰਦੀ ਹੈ ਕਿ 1 ਕਿਲੋਮੀਟਰ ਦੂਰ ਤੱਕ ਉਹਨਾਂ ਨੂੰ ਸਮੈਲ ਆ ਜਾਂਦੀ ਹੈ।
ਭਾਜੀ ਨੈਟਸ ਛੱਡੋ, ਤੁਸੀਂ ਕਿਸੇ ਸ਼ੈਲਟਰ ਹੋਮ ਕਦੀ ਗਏ ਹੋ? ਪਹਿਲਾਂ ਇਹ ਦੱਸੋ, ਤੁਸੀਂ ਪਹਿਲਾਂ ਸ਼ੈਲਟਰ ਹੋਮ ਜਾਓ, ਉੱਥੇ ਜਾ ਕੇ ਦੇਖੋ ਕਿੱਦਾਂ ਸਮੈਲ ਆ ਰਹੀ ਹੈ, ਕੋਈ ਟੇਕ ਕੇਅਰ ਨਹੀਂ ਹੋ ਰਹੀ। ਨੈਟ ਤਾਂ ਉਹੀ ਹੈ ਨਾ ਜਿਹਦੇ ਤੋਂ ਇੱਕ ਇੱਕ ਡੌਗ ਚੱਕਿਆ ਜਾਣਾ। ਉਹ ਸ਼ੈਲਟਰ ਹੋਮ 'ਚ ਜਾਓ ਜਿੱਥੇ ਤੁਸੀਂ 10,000, 7 ਲੱਖ, 10 ਲੱਖ ਕੁੱਤਿਆਂ ਨੂੰ ਰੱਖਣ ਦੀ ਗੱਲ ਕਰ ਰਹੇ ਹੋ, ਉਹਨਾਂ ਨੂੰ ਨੁਹਾਏਗਾ ਕੌਣ? ਉਹਨਾਂ ਦੀ ਮੈਡੀਕੇਸ਼ਨ ਕੌਣ ਕਰੇਗਾ? ਦੱਸੋ, ਉਹਨਾਂ ਨੂੰ ਖਾਣਾ ਕੌਣ ਪਾਏਗਾ ਰੋਜ਼? ਅਗਰ 4 ਕੁੱਤੇ 6 ਕੁੱਤੇ ਇਕੱਠੇ ਹੋ ਜਾਣ ਨਾ, ਇੱਕ ਇਨਸਾਨ ਅੰਦਰ ਵੜਨ ਨੂੰ ਡਰਦਾ ਹੈ। ਕਹਿਣ ਨੂੰ ਬੜੀ ਵੱਡੀਆਂ ਵੱਡੀਆਂ ਗੱਲਾਂ ਸਾਰੇ ਆ ਕੇ ਕਰ ਲੈਣ, ਇਨਸਾਨ ਅੰਦਰ ਰੋਟੀ ਪਾਉਣ ਨੂੰ ਡਰਦਾ ਹੈ। ਸਾਡੇ ਘਰੇ ਤਿੱਬਤਨ ਮਸਤੀਫ ਹੈ, ਇੱਕ ਇੱਕ ਡੌਗ ਨੂੰ ਰੋਟੀ ਪਾਉਣ ਨੂੰ ਰਹੇਗਾ, ਸਾਰੇ ਡਰਦੇ ਆ। ਇਹ ਸਟ੍ਰੇ ਡੌਗਸ ਜਿਨ੍ਹਾਂ ਦਾ ਲੋਕ ਕਹਿੰਦੇ ਆ ਭਰੋਸਾ ਹੀ ਨਹੀਂ, ਲੋਕ ਇਹ ਕਹਿੰਦੇ ਨਾ ਭਰੋਸਾ ਹੀ ਨਹੀਂ, ਉਹਨਾਂ ਨੂੰ ਦੱਸੋ ਹੁਣ ਤੁਸੀਂ ਰੋਟੀ ਕਿੱਦਾਂ ਪਾਉਂਗੇ? ਜਿਹਦਾ ਭਰੋਸਾ ਨਹੀਂ ਤੁਸੀਂ ਉਹਨੂੰ ਚੱਕ ਕੇ ਲੈ ਗਏ, ਤੁਹਾਨੂੰ ਭਰੋਸਾ ਨਹੀਂ ਉਹ ਕਿਸੇ ਨੂੰ ਵੱਢ ਨਾ ਲਵੇ, ਇਸ ਕਰਕੇ ਤੁਸੀਂ ਉਹਨੂੰ ਚੱਕ ਕੇ ਲੈ ਗਏ। ਚੱਕ ਕੇ ਲੈ ਕੇ ਗਏ ਕਿੱਥੇ ਹੋ ਤੁਸੀਂ? ਡੰਪ ਕਰੋਗੇ? ਮੈਂ ਤੁਹਾਨੂੰ ਦੱਸਾਂ, ਇਹਦੇ ਪਿੱਛੇ 100% ਕੋਈ ਨਾ ਕੋਈ ਵੱਡੀ ਕਨਸਪੀਰੇਸੀ ਹੋਏਗੀ, ਇਹਦੇ ਪਿੱਛੇ ਕੋਈ ਨਾ ਕੋਈ ਇਹੋ ਜਿਹਾ ਸਿਸਟਮ ਹੋਏਗਾ ਜਿਹਦੇ ਵਿੱਚ ਇਹ ਡੌਗਸ ਨੂੰ ਡੰਪ ਕੀਤਾ ਜਾ ਸਕਦਾ ਹੈ। ਇਹ ਡੌਗਸ ਨੂੰ ਹੋ ਸਕਦਾ ਮਾਰ ਕੇ ਇਹਨਾਂ ਦੇ ਆਰਗਨਸ ਵੀ ਵੇਚੇ ਜਾਂਦੇ ਹੋਣ, ਹੋ ਸਕਦਾ ਉਹਦੇ ਤੋਂ ਸਮਗਲਿੰਗ ਵੀ ਹੁੰਦੀ ਹੋਵੇ। This can also be possible. ਅਸੀਂ ਕੁਝ ਵੀ ਸੋਚ ਸਕਦੇ ਹਾਂ। ਇਸ ਟਾਈਮ ਉਹ ਸਾਡੇ ਬੱਚੇ ਹੈ, ਸਾਡੇ ਬੱਚਿਆਂ ਨੂੰ ਆਜ਼ਾਦ ਕੀਤਾ ਜਾਵੇ। ਜਿਵੇਂ ਮੇਰੇ ਘਰ 'ਚ, ਇਹਨਾਂ ਦੇ ਘਰ 'ਚ, ਸਭ ਦੇ ਘਰ ਬੱਚੇ ਹੈ ਨਾ, ਉਹ ਬੱਚੇ ਵੀ ਆਜ਼ਾਦੀ ਮੰਗਦੇ ਆ। ਜਾਂ ਉਹਨਾਂ ਦੇ ਨਾਲ ਤੁਸੀਂ ਜਿੰਨੇ ਵੀ ਰੂਲ ਪਾਸ ਕੀਤਾ, ਮੇਰਾ ਸਿੰਪਲ ਜਿਹਾ ਇੱਕ ਚੈਲੰਜ ਹੈ, ਉਹਨੂੰ ਕਹੋ 30 ਦਿਨ ਉਹ ਡੌਗਸ ਦੇ ਨਾਲ ਰਹਿ ਕੇ ਦਿਖਾ ਦੇ ਉਸੇ ਸ਼ੈਲਟਰ ਹੋਮ 'ਚ, ਮੰਨ ਜਾਵਾਂਗੇ।
ਸੋ ਜਿਹੜਾ ਦਿੱਲੀ ਦਾ ਮੂਵਮੈਂਟ ਹੈ, ਨੈਸ਼ਨਲ ਮੂਵਮੈਂਟ ਬਣਦਾ ਹੋਇਆ ਨਜ਼ਰ ਆ ਰਿਹਾ। ਕੁਝ ਯੂਥ ਵੀ ਸਾਡੇ ਨਾਲ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਚੀਜ਼ ਮੈਂ ਕਹਿਣਾ ਚਾਹੂੰਗੀ, ਜਿਹੜਾ ਇਹ ਮੁੱਦਾ ਭਟਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਨਾ, ਇਹ ਸਿਰਫ ਇਸ ਕਰਕੇ ਕੀਤੀ ਗਈ ਹੈ ਕਿਉਂਕਿ ਮੋਦੀ ਸਰਕਾਰ ਦੀ ਜਿਹੜੀ ਇਲੈਕਸ਼ਨ ਚੋਰੀ ਦਾ ਜਿਹੜਾ ਰਾਹੁਲ ਗਾਂਧੀ ਸਾਹਮਣੇ ਲੈ ਆਇਆ, ਉਹਨੂੰ ਭਟਕਾਉਣ ਲਈ ਇਹਨਾਂ ਨੇ ਜਿਹੜਾ ਮੁੱਦਾ ਹੈਗਾ ਉਹ ਡੌਗਸ ਤੇ ਸੁੱਟਤਾ, ਠੀਕ ਹੈ। ਪਲੱਸ ਜਿਹੜਾ ਸੁਪਰੀਮ ਕੋਰਟ ਦੇ ਜੱਜਿਸ ਨੇ ਇਹਦਾ ਫੈਸਲਾ ਦਿੱਤਾ ਹੈ ਇਸ ਵੀ ਇਹਨਾਂ ਨੂੰ ਆਪਾਂ ਮਾਸ ਰੀਲੋਕੇਸ਼ਨ ਕਰਾਂਗੇ, ਉਹ ਇੱਕ ਨਿਊਜ਼ਪੇਪਰ ਕਟਿੰਗ ਦੇ ਆਧਾਰ ਤੇ ਦਿੱਤਾ ਹੈ ਔਰ ਵੈਸੇ ਵੀ ਇਹ ਬਿਲਕੁਲ ਇਨਹਿਊਮਨ ਡਿਸੀਜਨ ਹੈ ਜੋ ਇਹਨਾਂ ਨੇ ਲਿੱਤਾ ਹੈਗਾ।
ਜੀ ਮੈਮ।
ਦੇਖੋ ਸਰ, ਗੱਲ ਇਹ ਹੈਗੀ ਹੈ ਕਿ ਜਦੋਂ ਤੁਸੀਂ ਇੱਕ ਬੱਚੇ ਨੂੰ ਮਾਰੋਗੇ, ਤੁਸੀਂ ਹੁਣ ਮੰਨ ਲਓ ਇੱਕ ਡੌਗਸ ਨੇ, ਉਹ ਆਪਣਾ ਪਾਰਕ 'ਚ ਹੈਗੇ ਨੇ, ਮੈਂ ਜਾਂਦੀ ਹਾਂ, ਮੈਂ ਬੱਚੇ ਦੇਖਦੀ ਹਾਂ, ਨਿੱਕੇ ਨਿੱਕੇ ਜਿਹੇ ਬੱਚੇ ਹੋਣਗੇ, ਉਹ ਵੱਟੇ ਮਾਰਨਗੇ ਉਹਨਾਂ ਨੂੰ, ਲਾਠੀਆਂ ਮਾਰਨਗੇ, ਠੀਕ ਹੈ। ਤੇ ਇੱਕ ਗੱਲ ਦੱਸੋ, ਹੁਣ ਉਹਨੇ ਇੱਕ ਚੀਜ਼ ਦੇਖੀ ਕਿ ਮੈਨੂੰ ਇੰਨੀ ਦੂਰੋਂ ਵੱਟੇ ਪੈ ਰਹੇ ਨੇ, ਮੈਨੂੰ ਬੱਚੇ ਵੱਟੇ ਮਾਰ ਰਹੇ ਨੇ। ਹੁਣ ਉਹਦੇ ਕੋਲੋਂ ਕੋਈ ਬੱਚਾ ਖੇਲਦਾ ਹੋਇਆ ਲੰਘੇਗਾ ਨਾ, ਉਹਨੂੰ ਇਹੀ ਲੱਗੇਗਾ ਕਿ ਮੈਨੂੰ ਮਾਰਨ ਲੱਗੇ ਨੇ, ਮੈਨੂੰ ਮਾਰਨ ਆਏ ਨੇ, ਉਹ ਵੱਢ ਲਏਗਾ। ਜਦੋਂ ਤੁਸੀਂ ਸਰਕਾਰ ਇੱਕ ਵਧੀਆ ਲਾਜ਼ ਬਣਾਏਗੀ, ਇੱਕ ਸਟ੍ਰਿਕਟ ਲਾਜ਼ ਬਣਾਏਗੀ ਇਸ ਚੀਜ਼ ਦੇ ਖਿਲਾਫ ਕਿ ਬੱਚੇ ਅਗਰ ਕੋਈ ਇਹਨਾਂ ਨੂੰ ਹਾਰਮ ਕਰੇਗਾ ਤੇ ਉਹਨਾਂ ਦੇ ਖਿਲਾਫ ਅਸੀਂ ਐਕਸ਼ਨ ਲਵਾਂਗੇ ਔਰ ਸਟ੍ਰਿਕਟ ਐਕਸ਼ਨਸ ਲਵਾਂਗੇ, ਤੇ ਨਾ ਕੋਈ ਉਹਨਾਂ ਕੁੱਤਿਆਂ ਨੂੰ ਮਾਰੇਗਾ ਤੇ ਨਾ ਹੀ ਕੁੱਤੇ ਫਿਰ ਅੱਗੋਂ ਵੱਢਣਗੇ।
ਦੇਸ਼ ਦੇ ਵਿੱਚ ਐਨੀਮਲ ਪ੍ਰੋਟੈਕਸ਼ਨ ਲਾਅ ਵੀ ਨੇ, ABC ਜਿਹੜਾ ਹੈ ਬਰਥ ਕੰਟਰੋਲ ਦੇ ਲਈ 2023 ਦੇ ਵਿੱਚ ਵੀ ਜਿਹੜਾ ਹੈ ਲਾਅ ਪਾਸ ਕੀਤਾ ਗਿਆ ਸੀ।
ਲਾਅ ਪਾਸ ਹੋਇਆ, ਪਰ ਕਿਆ ਉਹ ਇੰਪਲੀਮੈਂਟ ਹੋ ਰਿਹਾ? ਕਿਆ ਉਹ ਚੱਜ ਨਾਲ ਅਗਰ ਉਹ ਹੋ ਰਿਹਾ ਹੁੰਦਾ?
ਗਵਰਨਮੈਂਟ ਖੁਦ ਆਪਣੀ ਜੁਡੀਸ਼ਰੀ ਸਿਸਟਮ, ਆਪਣੇ ਲਾਜ਼ ਨੂੰ ਰਿਸਪੈਕਟ ਨਹੀਂ ਕਰ ਰਿਹਾ, then how can they expect for us to respect that? ਖੁਦ ਆਪਣਾ ਕੰਟਰਾਡਿਕਟ ਕਿਉਂ ਕਰ ਰਹੇ ਹੋ? ਸਿੱਧੀ ਜੀ ਗੱਲ ਹੈ, ABC ਹੈ, ਗਲੋਬਲੀ ਐਕਸੈਪਟਡ ਹੈ। ਆਪਣੀ ਕੱਲੀ ਕੰਟਰੀ ਹੈ ਜਿੱਥੇ ਹੋ ਨਹੀਂ ਸਕਦਾ? ਕੱਲੀ ਆਪਣੀ ਕੰਟਰੀ ਸਾਰੇ ਸਿਰਫ ਐਨੀਮਲਸ ਹੀ ਨੇ ਜਿਨ੍ਹਾਂ ਦੇ ਇਸ਼ੂਜ਼ ਹੋ ਰਹੇ ਨੇ।
ਲਾਅ ਪਾਸ ਹੋਇਆ ਹੈ, ਇੰਪਲੀਮੈਂਟ ਕਿਉਂ ਨਹੀਂ ਹੋ ਰਿਹਾ? ਕਿਉਂ ਨਹੀਂ ਹੋ ਰਹੀਆਂ ਨਸਬੰਦੀਆਂ? ਕਿਵੇਂ ਹੋ ਰਹੇ ਨੇ ਬੱਚੇ ਅੱਗੋਂ ਦੀ ਅੱਗੋਂ?
ਸਿਸਟਮੈਟਿਕ ਫੇਲਿਅਰ ਚੱਲ ਰਿਹਾ ਹੈ ਤੁਹਾਡੇ ਕੋਲ ਮੋਨੀਟਰਿੰਗ ਸਿਸਟਮ।
ਕੀ ਇਹ ਨਾਕਾਮਯਾਬੀ ਜਿਹੜਾ ਸਿਸਟਮ ਦਾ ਫੇਲੀਅਰ ਹੈ, ਉਹਨੂੰ ਛੁਪਾਉਣ ਦੇ ਲਈ ਇਹ ਕੰਮ ਕੀਤਾ ਜਾ ਰਿਹਾ?
ਇਹ ਸ਼ਾਰਟਕਟ ਅਪਣਾਇਆ ਜਾ ਰਿਹਾ ਕਿਉਂਕਿ ਅਗਰ ਇਕੱਠੇ ਵੜ ਗਏ ਇੱਕ ਥਾਂ ਤੇ, ਬੰਦੇ ਦੇਖ ਨਹੀਂ ਪਾਣਗੇ, ਮੋਨੀਟਰਿੰਗ ਹੋ ਨਹੀਂ ਪਾਊਗੀ। ਰੋਟੀ ਪੈ ਰਹੀ ਹੈ, ਨਹੀਂ ਪੈ ਰਹੀ, ਕੋਈ ਗੱਲ ਨਹੀਂ, ਸਾਡੀ ਜੇਬ 'ਚ ਪੈਸੇ ਜ਼ਰੂਰ ਆ ਜਾਣਗੇ ਇਹਨਾਂ ਦੀ ਵੈਲਫੇਅਰ ਵਾਸਤੇ ਜਿਹੜੇ ਆ ਰਹੇ ਨੇ।
ऑलरेडी उनकी जेब में पैसे गए हैं, स्टेरिलाइज और वैक्सीनेशन के उनको पैसे मिले हैं, दिल्ली सरकार को मिले, बट पूछो आज तक दिल्ली सरकार ने कितने डॉग्स को वैक्सीनेशन करवाई हैं?
ਕੋਈ ਔਰ
वैसे कह रहे हैं कि रैबीज हो रहे, रैबीज हो रहे हैं, गवर्नमेंट को पैसा मिल रहा है सरकार से, हमसे टैक्स ले रहा गवर्नमेंट, तो उनको वैक्सीन क्यों नहीं करवा रहा?
ਇਨ ਲੌਜੀਕਲ ਸੈਂਸ ਪ੍ਰੋਬਲਮ ਉਦੋਂ ਤੱਕ ਸੋਲਵ ਨਹੀਂ ਹੁੰਦੀ ਜਦ ਤੱਕ ਰੂਟ ਕਾਜ਼ ਠੀਕ ਨਾ ਹੋਵੇ। ਤਾਂ ਆਪਾਂ ਰੂਟ ਕਾਜ਼ ਨੂੰ ਠੀਕ ਨਹੀਂ ਕਰ ਰਹੇ, ਆਪਾਂ ਜਸਟ ਉੱਪਰ ਉੱਪਰੋਂ ਗੱਲਾਂ ਕਰ ਰਹੇ ਹਾਂ। ਡੌਗੀ ਚੱਕ ਲਓ, ਡੌਗੀ ਚੱਕਣ ਦਾ ਕੀ ਫਾਇਦਾ? ਮੈਨੂੰ ਇੱਕ ਗੱਲ ਦੱਸੋ, ਆਪਣੇ ਘਰੇ ਰੱਖੋਗੇ ਜਾਂ ਸਮਗਲਿੰਗ? ਆਪਾਂ ਤਾਂ ਉੱਥੇ ਤੱਕ ਪਹੁੰਚਣ ਹੀ ਨਹੀਂ ਦੇਣੀ। ਸਿੱਧੀ ਜੀ ਗੱਲ ਹੈ, this is not done, we will not.
And sir, ਗੱਲ ਇਹ ਕਿ ਤੁਸੀਂ ਬੱਚਿਆਂ ਦੇ, ਉਹ ਛੋਟੇ ਛੋਟੇ ਬੇਜ਼ੁਬਾਨ ਜਾਨਵਰ ਨੇ ਜਿਹੜੇ ਟਰਾਮਾ ਦੇ ਕਰਕੇ ਉਹ ਚੀਜ਼ਾਂ ਕਰ ਰਹੇ ਨੇ, ਤੁਸੀਂ ਉਹਨਾਂ ਦੇ ਖਿਲਾਫ ਲਾਜ਼ ਕਰ ਰਹੇ ਹੋ। ਰੇਪਿਸਟ ਹੈਗੇ ਨੇ, ਉਹ ਕਿਹੜੇ ਮੈਂਟਲੀ ਸਿਕ ਹੈਗੇ ਨੇ?
On a very local level, ਜੇ ਕੋਈ ਬੰਦਾ ਗੱਡੀ ਚੜਾ ਜਾਂਦਾ ਹੈ, ਉਹਦੀ ਤਾਂ ਜ਼ਿੰਮੇਵਾਰੀ ਲਈ ਨਹੀਂ ਆਉਂਦੀ, ਇੰਨੇ ਸਾਰਿਆਂ ਦੀ ਕਿਵੇਂ ਲੈ ਲਓਗੇ?
ਕਿਵੇਂ ਇੱਕ ਮਿੰਟ, ਇੱਕ ਮਿੰਟ,
Nobody is held accountable for
dogs ਦੇ
सरकारी
this.
ਉਹੀ ਡੌਗਸ ਨੇ, ਇਹ ਉਹੀ ਡੌਗਸ ਨੇ ਜੋ ਫ੍ਰੀ ਦੇ ਵਿੱਚ ਜਿਹੜੀ ਹੈ ਸਾਡੀ ਚੌਕੀਦਾਰੀ ਕਰਦੇ ਨੇ ਰਾਤ ਵੇਲੇ।
जिम्मेवारियां लेने जा रही है ना। हाँ जी सर, बिल्कुल करते हैं।
ਸਰ,
ਤੁਸੀਂ ਖੁਦ ਸਾਡਾ ਆਨਸਰ ਦੇ ਰਹੇ ਹੋ ਤਾਂ ਅਸੀਂ ਹੁਣ ਕੀ ਬੋਲੀਏ? ਤੁਸੀਂ ਖੁਦ ਆਨਸਰ ਦਿੱਤਾ ਹੈ, unpaid
ਸਰ, ਔਰ
sometimes ऐसे
therapist.
ਫਰਸਟ ਆਫ ਆਲ 2022 ਤੋਂ 2025 ਤੱਕ ਜ਼ੀਰੋ ਰੇਬੀਜ਼ ਡੈਥ ਰਿਪੋਰਟ ਹੋਈਆਂ ਨੇ, ਜ਼ੀਰੋ ਰੇਬੀਜ਼ ਡੈਥ।
होते हैं, हम गर्ल्स होती हैं।
ਤੇ ਕਿਵੇਂ
ਫਿਰ ਇਸ ਚੀਜ਼ ਨੂੰ ਕਿਉਂ ਆਧਾਰ ਬਣਾਇਆ ਜਾ ਰਿਹਾ ਹੈ ਕਿ ਇਹ ਜਿਹੜੇ ਡੌਗਸ ਨੇ ਹਾਰਮ ਕਰਦੇ ਨੇ?
ਆਪਣੀ ਚੀਜ਼ਾਂ ਲੁਕੋ ਰਹੇ ਨੇ, ਉਹੀ ਵੋਟ ਚੋਰੀ।
Sir, dog ਐਨੀਮਲਸ ਜਿਹੜੇ ਨੇ ਨਾ, ਐਨੀਮਲ ਲਵਰਸ, ਮੈਂ ਕਹਿੰਦੀ ਐਨੀਮਲ ਲਵਰਸ ਵੀ ਛੱਡੋ, ਹਿਊਮੈਨਿਟੀ ਜਿਹੜਾ ਰੱਖਦੇ ਆ ਨਾ ਇਹਨਾਂ ਦੇ ਪ੍ਰਤੀ, ਉਹਨਾਂ ਦੀ ਹੈਗੀ ਪ੍ਰੋਪੋਰਸ਼ਨ ਥੋੜੀ ਜਿਹੀ ਲਿਮਿਟਿਡ ਔਰ ਜਿਹੜੇ ਅਗੇਂਸਟ ਨੇ ਹੋਗੇ ਵੱਧ। ਮੌਕਾ ਉਛਾਲਣ ਵਾਲਾ ਕੰਮ ਸੀਗਾ, ਉਹਨਾਂ ਨੇ ਮੌਕਾ ਦੇਤਾ ਤੇ ਇਹ ਉਛਾਲ ਉਛਾਲ ਕੇ ਇੰਦਾ ਕਰ ਰਹੇ ਨੇ। ਤੁਸੀਂ ਇੱਕੋ ਹੀ ਪੋਰਸ਼ਨ ਕਿਉਂ ਦਿਖਾ ਰਹੇ ਹੋ ਕਿ ਉਹਨਾਂ ਨੇ ਹਰਟ ਕੀਤਾ? ਉੱਥੇ ਕਿਉਂ ਨਹੀਂ ਦਿਖਾ ਰਹੇ ਜਿੱਥੇ ਇਹ ਹਰਟ ਹੋਏ ਨੇ?
ਸਿਰਫ ਇੱਕੋ ਹੀ ਕੋਇਨ ਦਾ ਆਸਾ ਦੇਖ ਰਿਹਾ ਤੁਹਾਨੂੰ ਵੀ ਉਹਨਾਂ ਨੇ ਵੱਡੇ ਆ, ਜਿਨ੍ਹਾਂ ਨੇ ਉਹਨਾਂ ਤੇ ਗੱਡੀਆਂ ਚੜਾਈਆਂ ਨੇ ਔਰ ਜਿਨ੍ਹਾਂ ਨੇ ਇਲਾਜ ਵੀ ਨਹੀਂ ਕਰਾਇਆ ਉਹਨਾਂ ਦਾ।
ਰੇਪ ਵੱਧ ਰਹੇ ਨੇ ਡੌਗਸ ਨੂੰ। ਮੈਂ ਵੀਡੀਓਜ਼ ਦੇਖਦੀ ਆ, ਮੈਂ ਇਹਨਾਂ ਚੀਜ਼ਾਂ ਨੂੰ, ਮੈਂ ਵੀਗਨ ਆ, ਮੈਂ ਫੋਲੋ ਕਰਦੀ ਆ ਇਹ ਚੀਜ਼ਾਂ ਨੂੰ। ਤੁਸੀਂ ਦੇਖੋ ਸਰ, ਜਿਹੜੀ ਦੇਸ਼ 'ਚ ਗਾਂ ਨੂੰ ਇਹ ਮਾਤਾ ਮੰਨਦੇ ਨੇ, ਸਭ ਤੋਂ ਜ਼ਿਆਦਾ ਲੈਦਰ ਅਸੀਂ ਐਕਸਪੋਰਟ ਕਰ ਰਹੇ ਹਾਂ, ਸਭ ਤੋਂ ਜ਼ਿਆਦਾ ਇੱਧਰੋਂ ਸਾਡੇ ਬੀਫ ਐਕਸਪੋਰਟ ਹੋ ਰਿਹਾ। ਕਿਵੇਂ ਹੋ ਰਿਹਾ? ਅਸੀਂ ਜਾਨਵਰਾਂ ਲਈ ਸਰਕਾਰ ਜਾਨਵਰਾਂ ਲਈ ਕੁਝ ਨਹੀਂ ਕਰ ਰਹੀ।
ਲੀਡਰਸ ਨੇ ਆਪਣੇ ਹਿਪੋਕ੍ਰਿਟ
ਸਰਕਾਰ ਦੇਖਦੀ ਹੈ ਬੇਜ਼ੁਬਾਨ ਨੇ, ਸਾਨੂੰ ਵੋਟ ਨਹੀਂ ਪਾ ਸਕਦੇ, ਇਹਨਾਂ ਦਾ ਕੀ ਹੈ, ਇਹਨਾਂ ਨੂੰ ਅਸੀਂ ਜੋ ਮਰਜ਼ੀ ਕਰੀਏ। ਅਸੀਂ ਬੋਲਣ ਵਾਲੇ ਆ, ਸਾਡੀ ਕੁੜੀਆਂ, ਅਸੀਂ ਅਸੌਲਟ ਸਫਰ ਕਰਦੇ ਹਾਂ, ਅਸੀਂ ਲੇਟ ਨਾਈਟ ਕਿਤੇ ਜਾ ਨਹੀਂ ਸਕਦੇ, ਅਸੀਂ ਕਿਤੇ ਰਿਪੋਰਟ ਕਰਾਉਣ ਚਲੇ ਜਾਈਏ ਤਾਂ ਵੀ ਸਾਡੇ ਤੇ ਗੱਲ ਆ ਜਾਂਦੀ ਹੈ, ਸਾਨੂੰ ਜਸਟਿਸ ਨਹੀਂ ਮਿਲਦਾ। ਉੱਥੇ ਅਸੀਂ ਕਿਵੇਂ ਐਕਸਪੈਕਟ ਕਰ ਰਹੇ ਕਿ ਬੇਜ਼ੁਬਾਨਾਂ ਨੂੰ, ਇਹ ਬੇਜ਼ੁਬਾਨਾਂ ਨੂੰ ਹੀ ਨਹੀਂ ਦੇਖ ਰਹੇ, ਸਾਨੂੰ ਜ਼ੁਬਾਨਾਂ ਵਾਲਿਆਂ ਨੂੰ ਨਹੀਂ ਦੇਖ ਰਹੇ। ਅਸੀਂ ਸਰਕਾਰ ਨੂੰ ਹੋਰ ਕੀ ਬੋਲੀਏ? ਸਰਕਾਰ ਬਿਲਕੁਲ ਸਾਡੇ ਖਿਲਾਫ ਹੀ ਹੈ, ਮੈਨੂੰ ਤਾਂ ਲੱਗਦਾ ਹੈ।
गाड़ी आती है उनके ऊपर कुचल के चल जाते बच्चों पे, वो देखते नहीं है भाई। उनको ये दिख गया, गर्ल्स का इतने रेप होते हैं, वो उनको दिखता है। कैंडल मार्च करते हैं, हम हर चीज करते हैं, तब कोई लॉ नहीं जल्दी की पास होता।
ਅਨਲਾਈਕ ਮੈਂ ਇੰਨਾ ਕਹਿੰਨੀ ਆ, ਅਸੀਂ ਹਿਊਮਨਸ ਆ, ਸਾਡੇ ਕੋਲ ਦਿਮਾਗ ਹੈ। ਅਸੀਂ ਜੋ ਆਪਣੀ ਗਲਤੀਆਂ ਕਰ ਰਹੇ ਹਾਂ ਨਾ, ਅਸੀਂ ਆਪਣੀ ਸੋਚ ਦੇ ਨਾਲ ਗਲਤ ਕਰ ਰਹੇ ਹਾਂ। ਸਾਡੇ ਦਿਮਾਗ, ਅਸੀਂ ਦੇਖਦੇ ਛੋਟਾ ਕੁੱਤਾ, ਚੱਲ ਬਈ ਵੱਟਾ ਮਾਰਤਾ। ਅਸੀਂ ਆਪਣਾ ਸੋਚ ਵਿਚਾਰ ਕੇ ਉਹ ਚੀਜ਼ ਕੀਤੀ ਹੈ ਗਲਤ ਕਰਨ ਲਈ, ਆਪਣੇ ਹਾਸੇ ਲਈ। ਪਰ ਉਹ ਬੱਚਾ, ਉਹ ਸਿਰਫ ਟਰਾਮਾ ਦੇ ਥਰੂ ਰਿਐਕਟ ਕਰ ਰਿਹਾ ਹੈ। ਉਹ ਆਪਣੇ ਵੱਲੋਂ ਐ ਨਹੀਂ ਕਿ ਹਾਂ ਬਈ ਬੱਚਾ ਜਾ ਰਿਹਾ, ਮੈਂ ਤਾਂ ਮਸਤੀ ਮਸਤੀ ਚ ਕੱਟ ਲੈਣਾ। ਨਹੀਂ, ਅਸੀਂ ਉਹਨਾਂ ਨੂੰ ਟਰਾਮਾ ਦੇ ਰਹੇ ਹਾਂ, ਉਹ ਟਰਾਮਾ ਕਰਕੇ ਰਿਐਕਟ ਕਰ ਰਹੇ ਨੇ। ਗਲਤੀ ਕੁੱਤਿਆਂ ਦੀ ਬਿਲਕੁਲ ਨਹੀਂ ਹੈਗੀ ਇੱਥੇ।
ਸੋ ਕਿਤੇ ਨਾ ਕਿਤੇ ਇਹਨਾਂ ਬੇਜ਼ੁਬਾਨਾਂ ਦੀ ਜਿਹੜੀ ਹੈ ਜ਼ੁਬਾਨ ਬਣ ਕੇ ਜਿਹੜੇ ਆਪ ਜਿਹੜੇ ਐਨੀਮਲਸ ਲਵਰ ਨੇ Ludhiana ਦੇ ਕਿਪਸ ਮਾਰਕੀਟ ਦੇ ਵਿੱਚ ਜਿਹੜਾ ਹੈ ਸ਼ਾਂਤੀਮਈ ਪ੍ਰੋਟੈਸਟ ਕੀਤਾ ਇਹਨਾਂ ਨੇ ਤੇ ਕਿਤੇ ਨਾ ਕਿਤੇ ਇਹਨਾਂ ਦਾ ਕਹਿਣਾ ਹੈ ਕਿ ਐਮਸੀਡੀ ਜਿਹੜੀ ਹੈ ਆਪਣੀ ਨਾਕਾਮਯਾਬੀ ਵੀ ਜਿਹੜੇ ਸਿਸਟਮ ਆਪਣਾ ਫੇਲਿਅਰ ਛੁਪਾਉਣ ਦੇ ਲਈ ਅਜਿਹੇ ਜਿਹੜੇ ਆਰਡਰ ਜਿਹੜੇ ਹੈ ਪਾਸ ਕੀਤੇ ਜਾ ਰਹੇ ਹਨ। ਦੇਖਣਾ ਇਹ ਹੋਵੇਗਾ ਕਿ ਜਿਹੜਾ ਇਹ ਦਿੱਲੀ ਦਾ ਜਿਹੜਾ ਇਹ ਮੂਵਮੈਂਟ ਸੀਗਾ, ਹੁਣ ਨੈਸ਼ਨਲ ਮੂਵਮੈਂਟ ਬਣਦਾ ਹੋਇਆ ਨਜ਼ਰ ਆ ਰਿਹਾ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਸੇਤੀਆ ਦੇ ਨਾਲ ਮੈਂ ਅਮਿਤ।